ਅੱਜ ਵੀ ਬੀਬੀ ਫੜੀ ਗਈ ਹੈ ਚਿੱਟੇ ਸਮੇਤ, ਉਹੀ ਜਿਹੜਾ ਨੌ ਬੋਲਦਾ ਮੈਂ ਨੌ ਲਾਉਣ ਤੋਂ ਗੁਰੇਜ਼ ਨਹੀਂ ਕਰੂੰਗਾ, ਉਮਰਾ ਨੰਗਲ ਦਾ ਨੌ ਬੋਲਦਾ, ਇਹਦੇ ਪੁਆੜੇ ਪਹਿਲਾਂ ਵੀ ਪਾਏ ਹੋਏ ਆ। ਉਹ ਜਿਹੜੀਆਂ ਭੂਸਰੀਆਂ ਹੋਈਆਂ ਬੀਬੀਆਂ ਭਾਵੇਂ ਸਾਡੀਆਂ ਧੀਆਂ ਲੱਗਦੀਆਂ, ਉਹ ਬੀਬਾ ਤੂੰ ਸਾਡੀ ਧੀ ਦੇ ਤਾਂ ਮਾਰਤੀਆਂ ਡਾਂਗਾਂ। ਆ ਕੋਲੇ ਮਹਾਰਾਜ ਪਿੰਡ ਆ ਮਹਾਰਾਜ, ਇੱਥੇ ਦਿਆਲ ਸਿੰਘ ਬਾਈਆ ਪੋਚਾ ਲਾਉਂਦਾ ਗੁਰਦੁਆਰੇ 'ਚ ਤੇ ਉਹਦਾ ਪਰਿਵਾਰ ਉਹਨੂੰ ਗਾਲਾਂ ਕੱਢਦਾ, ਜਿਹਨੇ ਐਫ ਆਈ ਆਰ ਨਹੀਂ ਸੀ ਦਰਜ ਕੀਤੀ। ਸਾਡੀ ਉਹ ਕਰਨਜੀਤ ਬੇਟੀ ਜਦੋਂ ਅਗਵਾ ਹੋ ਗਈ ਸੀ, ਉਹ ਘਰੇ ਭੇਜਿਆ ਹੋਇਆ ਲੋਕ ਲਹਿਰ ਦੀ ਇਹ ਜੀ ਧੱਕ ਪੈਂਦੀ ਹੁੰਦੀ ਆ। ਅੱਜ ਮੈਨੂੰ ਯਾਦ ਆਉਂਦਾ ਉਹ ਪਿਆਰਾ ਸਿੰਘ ਦੱਦਾਹੂਰ, ਟਹਿਲ ਸਿੰਘ ਦੱਦਾਹੂਰ, ਬੇਅੰਤ ਸਿੰਘ ਮੋਮ, ਕਿਉਂਕਿ ਉਹਨਾਂ ਨੇ ਦੱਦਾਹੂਰ ਦੀ ਚੌਂਕੀ ਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਦੇ ਗੋਲੀ ਮਾਰਤੀ ਸੀ ਜਿਹੜਾ ਗੁੰਡਾਗਰਦੀ ਕਰਦਾ ਸੀ। ਬਈ ਇਹ ਲਾਸ਼ਾਂ ਜਿਹੜੀਆਂ ਸਾਡੀਆਂ ਧੀਆਂ ਦੇ ਪਿੰਡਿਆਂ ਤੇ ਨਹੀਂ, ਇਹ ਲੋਕ ਲਹਿਰ ਦੇ ਪਿੰਡਿਆਂ ਤੇ ਆ। ਇਹਦੇ ਮੱਲਮ ਲਾਉਣੀ ਆ ਜਿਹੜੀ, ਉਹ ਲੋਕ ਲਹਿਰ ਦੀ ਏਕਤਾ ਨੇ ਲਾਉਣੀ ਆ। ਉਹ ਜਿੱਥੇ ਆਪ ਵਾਲੀ ਸਰਕਾਰ ਲੋਕ ਲਹਿਰਾਂ ਤੇ ਜ਼ਬਰ ਕਰਦੀ ਆ, ਇਹਦੇ ਡੀਐਸਪੀ ਦੇ ਸਾਹਮਣੇ ਆਮ ਆਦਮੀ ਪਾਰਟੀ ਦਾ ਸਰਪੰਚ ਉਹ ਇੱਕ ਇੰਸਪੈਕਟਰ ਦੇ ਗੋਲੀ ਮਾਰਦਾ, ਉਹਦੇ ਪਿਸਤੌਲ ਨਾਲ ਮਾਰਦਾ। ਕਿੱਧਰ ਗਈ ਵੀ ਬਹਾਦਰ ਪੁਲਿਸ, ਸੋਟੀ ਵੀ ਨਹੀਂ ਵੱਜੀ ਉਹਨਾਂ ਦੇ। ਜੁਝਾਰੂ ਕਿਰਤੀ ਲੋਕੋ, ਮਸਲਾ ਕੀ ਆ, ਕਿੱਥੋਂ ਪੈਦਾ ਹੋਇਆ, ਸਰਕਾਰ ਉਹਦਾ ਕੀ ਹੱਲ ਕੱਢਣਾ ਚਾਹੁੰਦੀ ਹੈ, ਅਸੀਂ ਲੋਕ ਲਹਿਰ ਵਾਲੇ ਕਿਹੋ ਜਿਹਾ ਹੱਲ ਭਾਲਦੇ ਆ, ਇਹ ਮੇਰੇ ਤੋਂ ਪਹਿਲੇ ਬੁਲਾਰਿਆਂ ਨੇ ਕਾਫੀ ਗੱਲ ਸਾਫ਼ ਕੀਤੀ ਆ। ਪਿਛਲੇ ਪੈਂਤੀ ਚਾਲੀ ਸਾਲ ਦਾ ਜਿਹੜਾ ਤਜਰਬਾ ਸੰਘਰਸ਼ਾਂ ਦਾ, ਅੱਜ ਉਹ ਅੱਖਾਂ ਦੇ ਸਾਹਮਣੇ ਅੱਖਾਂ ਦੇ ਸਾਹਮਣੇ ਆ ਰਿਹਾ ਸਾਰਾ ਹੀ। ਜਿਹੜੀ ਤਸਵੀਰ ਆ ਪਿਛਲੀ, ਜਦੋਂ ਜ਼ਬਰ ਹੋਇਆ ਤੇ ਲੋਕਾਂ ਨੇ ਜ਼ਬਰ ਦਾ ਟਾਕਰਾ ਕਿਵੇਂ ਕੀਤਾ, ਇਹ ਇਤਿਹਾਸ ਦੇ ਵਿੱਚ ਪਰੋਇਆ ਪਿਆ। ਪਰ ਮੈਨੂੰ ਇਹ ਲੱਗਦਾ ਅੱਜ ਦੇ ਸਮੇਂ ਦੇ ਵਿੱਚ ਜਿਹੜਾ ਸਾਡਾ ਨਵਾਂ ਕਾਡਰ ਹੈ, ਉਹ ਘੱਟੋ ਘੱਟ ਇਸ ਗੱਲ ਤੋਂ ਜ਼ਰੂਰ ਜਾਣੂ ਹੋਣਾ ਚਾਹੀਦਾ ਕਿ ਮੈਨੂੰ ਪਹਿਲੀ ਗੱਲ ਇਹ ਲੱਗਦੀ ਹੈ, ਤੇ ਬਾਰ-ਬਾਰ ਬੁਲਾਰਿਆਂ ਨੇ ਵੀ ਦੱਸਿਆ ਤੇ ਸੋਸ਼ਲ ਮੀਡੀਆ ਤੇ ਵੀ ਉਸ ਦਿਨ ਤੋਂ ਚੱਲ ਰਿਹਾ ਕਿ ਕਿਵੇਂ ਭੂਸਰੀ ਹੋਈ ਪੁਲਿਸ ਜਿਹਦੀ ਲੇਡੀ ਕਾਂਸਟੇਬਲ ਸਾਡੀ ਧੀ ਬਿੰਦੂ ਨੂੰ ਸੋਟੀਆਂ ਮਾਰਦੀ ਆ, ਲਫੇੜੇ ਮਾਰਦੀ ਆ, ਸਾਡੀ ਧੀ ਪਿੱਥੋਂ ਨੂੰ, ਪਰਮਜੀਤ ਨੂੰ ਜਲੀਲ ਕਰਦੀ ਆ, ਜਿਹੜੀਆਂ ਦੋਨੇ ਸਾਡੀਆਂ ਧੀਆਂ ਅੱਜ ਹਸਪਤਾਲ ਦੇ ਵਿੱਚ ਜੇਰੇ ਇਲਾਜ ਨੇ। ਮੈਨੂੰ ਇਹ ਲੱਗਦਾ ਅੱਜ ਸਾਨੂੰ ਇਹ ਦੇਖਣਾ ਪਊਗਾ ਬਈ ਜਿਹੜੀਆਂ ਲਾਸ਼ਾਂ ਹਰਿੰਦਰ ਬਿੰਦੂ ਦੇ ਪਿੰਡੇ ਤੇ ਹੋਈਆਂ ਜਾਂ ਜਿਹੜੀਆਂ ਪਰਮਜੀਤ ਪਿੱਥੋਂ ਦੇ ਜਾਂ ਸਾਡੀਆਂ ਦੂਜੀਆਂ ਧੀਆਂ ਦੇ ਜਿਹੜੀਆਂ ਸਰੀਰ ਤੇ ਲਾਸ਼ਾਂ ਨੇ, ਕੀ ਉਹ ਉਹਨਾਂ ਦੇ ਆ ਜਾਂ ਲੋਕ ਲਹਿਰ ਦੇ ਪਿੰਡੇ ਤੇ ਲਾਸ਼ਾਂ ਨੇ? ਇਸ ਗੱਲ ਦਾ ਫੈਸਲਾ ਕਰਕੇ ਦੱਸੋ, ਮੰਨਦੇ ਹੋ ਵੀ ਇਹ ਲੋਕ ਲਹਿਰ ਦੇ ਲਾਸ਼ਾਂ ਨੇ ਕਿ ਉਹਨਾਂ ਦੋ ਕੁੜੀਆਂ ਦੇ ਲਾਸ਼ਾਂ ਨੇ? ਹੱਥ ਖੜੇ ਕਰਕੇ ਜਵਾਬ ਦਿਓ। ਜੇ ਲੋਕ ਲਹਿਰ ਦੇ ਪਿੰਡੇ ਤੇ ਲਾਸ਼ਾਂ ਨੇ, ਫਿਰ ਇਹਦਾ ਜਵਾਬ ਸਾਡੀਆਂ ਉਹਨਾਂ ਧੀਆਂ ਨੇ ਨਹੀਂ ਦੇਣਾ। ਉਹਦਾ ਜਵਾਬ ਜਿਵੇਂ ਪਹਿਲਾਂ ਸਾਡੇ ਲੋਕ ਸੰਘਰਸ਼ ਦਿੰਦੇ ਆਏ ਨੇ ਤੇ ਅੱਜ ਵੀ ਸਾਡੀ ਜ਼ਿੰਮੇਵਾਰੀ ਬਣਦੀ ਆ, ਖਾਸ ਕਰਕੇ ਜਿਹੜਾ ਸਾਡਾ ਯੂਥ ਆ, ਜਿਹੜਾ ਵੀਹ ਸਾਲਾਂ ਤੋਂ ਸੰਘਰਸ਼ਾਂ ਦੇ ਵਿੱਚ ਆਇਆ, ਉਹਨੂੰ ਪਿਛਲੇ ਸੰਘਰਸ਼ਾਂ ਦੇ ਨਾਲ ਜ਼ਰੂਰ ਜੋੜਾਂਗੇ। ਮੈਨੂੰ ਯਾਦ ਆਉਂਦਾ ਪੰਜਾਬ ਦੇ ਨਕਸ਼ੇ ਤੇ ਅੱਜ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ, ਜਿਹਦਾ ਝੂਠਾ ਮੁੱਖ ਮੰਤਰੀ ਜਦੋਂ ਸਰਕਾਰ ਬਣਾਉਂਦਾ ਤਾਂ ਕਹਿੰਦਾ ਸੋਲਾਂ ਜਿਹੜੇ ਮੈਡੀਕਲ ਕਾਲਜ ਨੇ ਉਹ ਪੰਜਾਬ ਦੀ ਧਰਤੀ ਤੇ ਬਣਾਊਗੀ ਆਮ ਆਦਮੀ ਪਾਰਟੀ ਦੀ ਸਰਕਾਰ। ਸੋਲਾਂ ਮੈਡੀਕਲ ਕਾਲਜ ਬਣਿਆ ਵੀ ਪੰਜਾਬ 'ਚ ਕਿੱਥੇ, ਦੱਸ ਦਿਓ ਭਰਾਵੋ, ਸਾਨੂੰ ਤਾਂ ਦਿਸਿਆ ਨਹੀਂ। ਮੈਡੀਕਲ ਕਾਲਜ ਪੰਜਾਬ 'ਚ ਬਣਿਆ ਕਿਤੇ? ਕਿਤੇ ਨਹੀਂ ਬਣਿਆ। ਆ ਜਿਹੜਾ ਮਸਤੂਆਣਾ ਸਾਹਿਬ ਬਣਨਾ ਸੀ, ਆ ਸਾਡੀਆਂ ਸੰਘਰਸ਼ੀਲ ਜਥੇਬੰਦੀਆਂ ਡੇਢ ਸਾਲ ਤੋਂ ਇਹਨਾਂ ਦਾ ਪਿੱਟ ਸਿਆਪਾ ਕਰਦੀਆਂ, ਹਜੇ ਤੱਕ ਨਿਉ ਨਹੀਂ ਧਰੀ ਕਿਤੇ। ਇੱਥੇ ਹੀ ਬਸ ਨਹੀਂ ਆ, ਮੈਨੂੰ ਲੱਗਦਾ ਆਦਰਸ਼ ਸਕੂਲ ਆ ਜਿਹੜੇ ਦਾ ਰੌਲਾ ਪਿਆ ਬਈ, ਆਦਰਸ਼ ਕਹਿੰਦੇ ਆ ਇਹਨੂੰ, ਇਹ ਮੇਰੇ ਪਿੰਡ ਵੀ ਬਣਨ ਲੱਗਿਆ ਸੀ, ਦਿੱਤੀ ਸੀ ਅਸੀਂ ਬਾਰਾਂ ਏਕੜ ਜ਼ਮੀਨ, ਪਰ ਉਹ ਜਦੋਂ ਪੰਜ ਸਾਲ ਵਿਹਲੀ ਪਈ ਰਹੀ ਤਾਂ ਮਿੱਤਰੋ ਧੱਕੇ ਨਾਲ ਵਾਹੀ, ਅੱਜ ਫੇਰ ਪੰਚਾਇਤ ਵਾਹੁੰਦੀ ਆ ਉਹਨੂੰ। ਅੜਾਈਆਂ ਸੀ ਲੱਤਾਂ ਜੀਆਂ ਇਹਨਾਂ ਦੀ ਮੈਨੇਜਮੈਂਟ ਨੇ ਮੂਹਰੇ, ਪਰ ਜਦੋਂ ਲੋਕ ਸ਼ਕਤੀ ਉੱਠ ਖੜੀ, ਅੱਜ ਉਹਦੇ 'ਚ ਲੋਕਾਂ ਦੇ ਟਰੈਕਟਰ ਚੱਲਦੇ ਆ, ਪੰਜ ਸਾਲ ਛੇ ਸਾਲ ਹੋ ਗਏ। ਇਹ ਲਾਰੇ ਲੱਪੇ ਲਾ ਕੇ ਜਿਹੜਾ ਟਾਈਮ ਪਾਸ ਕਰਦੇ ਹੁੰਦੇ ਆ, ਮੈਂ ਇਹਦੀ ਵਿਆਖਿਆ ਨਹੀਂ ਕਰਨੀ, ਮੈਂ ਇਕੱਲਾ ਜ਼ਬਰ ਵਾਲੇ ਮੁੱਦੇ ਤੇ ਬੋਲੂੰਗਾ, ਮੇਰਾ ਤਜਰਬਾ ਹੈ।
ਆ ਜਿਹੜੀ ਅੱਜ ਵੀ ਬੀਬੀ ਫੜੀ ਗਈ ਹੈ ਚਿੱਟੇ ਸਮੇਤ, ਜਿਹਦੇ ਤੇ ਸਾਨੂੰ ਦੁੱਖ ਵੀ ਆ ਬਈ ਉਹਦੀ ਥੋੜੇ ਸਮੇਂ ਦੇ ਵਿੱਚ ਇਕੱਤੀ ਬਦਲੀਆਂ ਹੋਈਆਂ, ਇਕੱਤੀ। ਉਹ ਬਦਲੀਆਂ ਕਿਉਂ ਹੋਈਆਂ? ਇਹ ਪੁਲਿਸ ਦਾ ਤਾਂ ਸਰਕਾਰ ਦਾ ਸਿਸਟਮ ਕੀ ਆ, ਉਹ ਨੰਗਾ ਕਰਦਾ। ਉਹੀ ਜਿਹੜਾ ਨਾਂ ਬੋਲਦਾ, ਮੈਂ ਨਾਂ ਲਾਉਣ ਤੋਂ ਗੁਰੇਜ਼ ਨਹੀਂ ਕਰੂਗਾ, ਉਮਰਾ ਨੰਗਲ ਦਾ ਨਾਂ ਬੋਲਦਾ, ਇਹਦੇ ਪੁਆੜੇ ਪਹਿਲਾਂ ਵੀ ਪਾਏ ਹੋਏ ਆ। ਸਾਨੂੰ ਯਾਦ ਆਉਂਦਾ ਉਹ ਜੈਤੋ ਵਾਲਾ ਘੋਲ, ਜਦੋਂ ਕਾਲਜ ਦੇ ਵਿੱਚ ਪੜ੍ਹਦੀਆਂ ਸਾਡੀਆਂ ਧੀਆਂ ਤੇ ਬੇਟਿਆਂ ਨੂੰ ਉਮਰਾ ਨੰਗਲ ਦੇ ਛਸ਼ਕਾਰੇ ਹੋਏ ਐਸਐਚਓ ਨੇ ਚੱਕ ਕੇ ਕੁੱਟਿਆ ਸੀ, ਤਾਂ ਸਾਡੀ ਜਥੇਬੰਦੀ ਉਸ ਦੀ ਹਮਾਇਤ ਤੇ ਗਈ ਸੀ। ਤੇ ਇਸ ਦਾ ਜਿਹੜਾ ਭੂਸਰਿਆ ਹੋਇਆ ਥਾਣੇਦਾਰ ਸੀ, ਉਹ ਤਿੰਨ ਵਾਰੀ ਫੈਸਲਾ ਕਰਕੇ ਇਕਾਈ ਰੋੜੀ ਕਪੂਰਾ ਦੇ ਹਾੜੇ ਕੱਢਦਾ ਸੀ ਵੀ ਮੇਰਾ ਫੈਸਲਾ ਕਰਾ ਦਿਓ। ਆ ਬੈਠਾ ਸਾਡਾ ਗੁਰਦੀਪ ਸਿੰਘ ਰਾਮਪੁਰਾ, ਅਸੀਂ ਸੂਬੇ ਵੱਲੋਂ ਡਿਊਟੀ ਲਾਈ ਬਈ ਥਾਣੇਦਾਰ ਮਾਫੀ ਮੰਗਣ ਆ ਰਿਹਾ, ਉਹਨੂੰ ਮਾਫੀ ਦੇ ਦਿਓ ਲੋਕਾਂ ਦੇ ਇਕੱਠ ਦੇ ਵਿੱਚ, ਇਸ ਕਰਕੇ ਮਸਲੇ ਨੂੰ ਨਿਬੇੜ ਦਿਓ। ਜਿਹੜਾ ਇਹ ਕਹਿੰਦੇ ਹੁੰਦੇ ਆ ਅਸੀਂ ਸੰਘਰਸ਼ ਮੁੱਲ ਲੈਂਦੇ ਫਿਰਦੇ ਆਏ ਨਹੀਂ ਸੀ, ਪਰ ਹੋਇਆ ਕੀ? ਹੋਇਆ ਇਹ, ਉਹ ਭੂਸਰਿਆ ਥਾਣੇਦਾਰ ਨਹੀਂ ਆਇਆ ਜਿਹਦੇ ਤੇ ਉਮਰਾ ਨੰਗਲ ਦਾ ਹੱਥ ਸੀ, ਤੇ ਡੀਐਸਪੀ ਆਇਆ ਉਸ ਇਕੱਠ ਦੇ ਵਿੱਚ। ਵਿਦਿਆਰਥੀ ਨਾਅਰੇ ਲਾਉਣ ਲੱਗੇ ਤੇ ਥਾਣੇਦਾਰ ਨੇ ਗੁੰਡਾ ਫੋਰਸ ਭੇਜੀ ਪੈਂਤੀ ਚਾਲੀ ਜਾਣੇ। ਉੱਥੇ ਟਕਰਾਅ ਹੁੰਦਾ, ਸਾਡੇ ਬੱਚਿਆਂ ਕੋਲੇ ਤਾਂ ਨਾਅਰੇ ਹੀ ਸੀ, ਹੋਰ ਤਾਂ ਡਾਂਗਾ ਤਾਂ ਹੈ ਨਹੀਂ ਸੀ। ਤਾਂ ਜਿਹੜਾ ਉਹ ਡੀਐਸਪੀ ਹੈ ਉਹ ਪ੍ਰਵੋਕ ਹੁੰਦਾ, ਆਪਦਾ ਪਿਸਟਲ ਕੱਢਦਾ, ਆਪਦੀ ਪੁੜਪੜੀ ਦੇ ਵਿੱਚ ਗੋਲੀ ਮਾਰਦਾ। ਗੋਲੀ ਕੱਲੇ ਦੇ ਨਹੀਂ ਵੱਜੀ, ਗਾਹਾਂ ਉਹਦਾ ਗਨਮੈਨ ਖੜਾ, ਉਹਦੇ ਵੀ ਅੱਖ ਦੇ ਵਿੱਚ ਚੜ੍ਹ ਕੇ ਦੋ ਕਤਲ ਹੋ ਗਏ। ਤੇ ਆ ਇਨਕਲਾਬੀ ਜਥੇਬੰਦੀਆਂ ਇੱਕ ਹਫ਼ਤਾ ਉੱਥੇ ਸੰਘਰਸ਼ ਕਰਦੀਆਂ ਰਹੀਆਂ ਬਈ ਇਹ ਡੀਐਸਪੀ ਦਾ ਤੇ ਉਹ ਹੌਲਦਾਰ ਦਾ ਕਾਤਲ ਆ ਜਿਹੜਾ ਐਸਐਚਓ, ਉਹਦੇ ਤੇ ਪਰਚਾ ਦਰਜ ਕਰੋ। ਨਹੀਂ ਸੀ ਹੋਇਆ। ਅਖੀਰ ਨੂੰ ਜਿਹੜਾ ਇਹ ਐਸਐਸਪੀ ਨਾਨਕ ਸਿੰਘ ਆ, ਜਿਹਦੀ ਅਗਵਾਈ ਦੇ ਵਿੱਚ ਹੁਣ ਪਟਿਆਲੇ ਤੁਸੀਂ ਦੇਖਿਆ ਕੀ ਕੁਛ ਹੋਇਆ। ਇਹੀ ਨਾਨਕ ਸਿੰਘ ਸਾਨੂੰ ਕਹਿੰਦਾ ਸੀ ਲੋਕ ਲਹਿਰ ਵਾਲਿਆਂ ਨੂੰ ਵੀ ਜੇ ਹੁਣ ਇਸ ਤੋਂ ਬਾਅਦ ਤੁਸੀਂ ਕਹੋਗੇ ਵੀ ਥਾਣੇਦਾਰ ਤੇ ਪਰਚਾ ਦਰਜ ਕਰ ਲਾ, ਮੈਂ ਰੋ ਹੀ ਸਕਦਾ, ਇਹ ਤੋਂ ਬਾਅਦ ਕੁਛ ਨਹੀਂ। ਯਾਦ ਕਰਨਾ ਚਾਹੀਦਾ ਨਾਨਕ ਸਿੰਘ ਨੂੰ ਫਰੀਦਕੋਟ ਵਾਲਾ ਵਾਕਾ। ਤੇ ਫਿਰ ਹੋਇਆ ਫੈਸਲਾ ਇਹ ਸੀ ਬਈ ਜੈਤੋ ਦੇ ਅੱਠ ਨੌ ਸੌ ਦੇ ਇਕੱਠ ਦੇ ਵਿੱਚ ਉਸ ਥਾਣੇਦਾਰ ਨੇ ਮਾਫੀ ਮੰਗੀ ਸੀ, ਜਿਹੜੀ ਸਾਢੇ ਨੌ ਮਿੰਟ ਦੀ ਵੀਡੀਓ ਪੰਜਾਬ ਦੇ ਲੋਕਾਂ ਦੇ ਸਾਹਮਣੇ ਕੀਤੀ ਸੀ। ਇਹ ਲੋਕ ਸ਼ਕਤੀ ਦਾ ਝਲਕਾਰਾ ਸੀ ਵੀ ਇੱਕ ਇੰਸਪੈਕਟਰ ਲੋਕਾਂ ਦੇ ਇਕੱਠ ਦੇ ਵਿੱਚ ਮਾਫੀ ਮੰਗ ਕੇ ਖਹਿੜਾ ਛਡਾਉਂਦਾ।
ਮੈਂ ਇੱਕੋ ਹੀ ਸੁਨੇਹਾ ਦੇਣਾ ਚਾਹੁੰਦਾ, ਉਹ ਜਿਹੜੀਆਂ ਭੂਸਰੀਆਂ ਹੋਈਆਂ ਬੀਬੀਆਂ ਭਾਵੇਂ ਸਾਡੀਆਂ ਧੀਆਂ ਲੱਗਦੀਆਂ, ਪਰ ਧੀਓ ਜਦੋਂ ਤੁਹਾਡੇ ਮਾੜੇ ਦਿਨ ਆਉਂਦੇ ਆ ਨਾ, ਉਦੋਂ ਤੁਸੀਂ ਕਾਨੂੰਨ ਚੋਂ ਬਾਹਰ ਜਾਂਦੀ ਹੋ। ਜਦੋਂ ਤੁਸੀਂ ਕਾਨੂੰਨ ਚੋਂ ਬਾਹਰ ਜਾਂਦੀ ਹੋ, ਫਿਰ ਮੈਨੂੰ ਉਹ ਰਾਤ ਯਾਦ ਆਉਂਦੇ ਆ। ਡੇਢ ਮਹੀਨਾ ਮੇਰੇ ਵਾਲੀ ਬੈਰਕ ਦੇ ਵਿੱਚ ਆ, ਡੋਰਮੈਂਟਰੀ ਦੇ ਵਿੱਚ ਥਾਣੇਦਾਰ ਬੰਦ ਸੀ ਮੇਰੇ ਨਾਲ। ਉਹ ਮੈਂ ਡੇਢ ਮਹੀਨੇ ਦੇ ਵਿੱਚ ਪੱਚੀ ਜਾਂ ਤੀਹ ਕਿਤਾਬਾਂ ਪੜ੍ਹੀਆਂ। ਐਸ਼ੀ ਬੜੀ ਸੀ ਜੇਲ੍ਹ ਦੇ ਵਿੱਚ, ਕਿਤਾਬਾਂ ਪੜ੍ਹਦੇ ਸੀ। ਪਰ ਉਹ ਕਮਲਾ ਹੋਇਆ ਸੀ ਮੇਰੇ ਨਾਲ ਦੀ, ਮੇਰੇ ਨਾਲ ਜਿਹੜੇ ਉਲਟੀ ਸਾਂਝੀ ਸੀ ਥਾਣੇਦਾਰ ਦੀ, ਉਹ ਕਮਲਾ ਹੋਇਆ ਸਿਰਫ ਪੰਜ ਹਜ਼ਾਰ ਰੁਪਈਆ ਰਿਸ਼ਵਤ ਲੈ ਕੇ ਡਿਸਮਿਸ ਹੋ ਗਿਆ ਸੀ। ਇਹਨਾਂ ਕੁੜੀਆਂ ਨੂੰ ਸੁਣਾਉਣੀ ਕਰਦਾ ਆ, ਝੰਡਾ ਸਿਓ ਦੱਸ ਕੇ ਗਿਆ ਵੀ ਉਹ ਥਾਣੇਦਾਰ ਦੇ ਪਲਾਸਟਰ ਉੱਤੋਂ ਦੀ ਉਹ ਕਰੀ ਫਿਰਦਾ ਸੀ। ਭਰਾਵੋ, ਜਦੋਂ ਲੋਕ ਪਲਾਸਟਰ ਕਰਦੇ ਆ ਨਾ, ਉਹ ਪਲਾਸਟਰ ਦਾ ਫਿਰ ਦੁੱਖ ਬੜਾ ਲੱਗਦਾ। ਅਸੀਂ ਪਲਾਸਟਰ ਕੀਤਾ ਸੀ, ਸਾਡੀ ਲੋਕ ਲਹਿਰ ਨੇ ਪਲਾਸਟਰ ਕੀਤਾ ਸੀ। ਜਦੋਂ ਪਿਆਰਾ ਸਿੰਘ ਕਿਰਪਾਲ ਸਿੰਘ ਵਾਲੇ ਦਾ ਉੱਨੀ ਸੌ ਪਚਾਨਵੇਂ ਦੇ ਵਿੱਚ ਇਹ ਜਿਹੇ ਭੂਸਰੇ ਹੋਏ ਥਾਣੇਦਾਰ ਨੇ ਕਤਲ ਕੱਢਣ ਲਈ ਕਤਲ ਕਰਤਾ ਸੀ, ਤਾਂ ਫਿਰ ਲੋਕ ਲਹਿਰ ਉੱਠੀ ਸੀ ਮਹਿਲ ਕਲਾਂ ਦੀ ਧਰਤੀ ਤੇ, ਸਿਵਿਆਂ ਦੇ ਵਿੱਚੋਂ ਲਾਸ਼ ਕੱਢੀ ਸੀ ਪਿਆਰਾ ਸਿੰਘ ਦੀ, ਤੇ ਉਸ ਥਾਣੇਦਾਰ ਦੇ ਪਲਾਸਟਰ ਲਾਇਆ ਸੀ, ਦੋ ਸਾਲ ਦੀ ਸਜ਼ਾ ਕਰਾਈ ਸੀ ਲੋਕ ਲਹਿਰ ਨੇ। ਇੱਥੇ ਹੀ ਬਸ ਨਹੀਂ, ਇਸ ਲੋਕ ਲਹਿਰ ਨੇ ਪਤਾ ਕਰਿਓ, ਸ਼ੇਰਪੁਰ ਦਾ ਇਲਾਕੇ ਦੇ ਵਿੱਚ ਕਾਲਾ ਬੂਲਾ ਪਿੰਡ ਹੈ, ਪੁਲਿਸ ਵਾਲੇ ਪੂਸਰਿਆ ਹੋਏ ਨੇ, ਇੱਕ ਨੌਜਵਾਨ ਨੂੰ ਕੁੱਟ ਰਹੇ ਆ, ਤੀਹ ਹਜ਼ਾਰ ਰੁਪਏ ਦੀ ਮੰਗ ਕਰਦੇ ਹੋ, ਤੀਹ ਹਜ਼ਾਰ ਰੁਪਈਆ ਦੇ, ਤੂੰ ਤਾਂ ਸ਼ਰਾਬ ਵੇਚਦਾ, ਕਿਉਂਕਿ ਜੇ ਤੀਹ ਹਜ਼ਾਰ ਮਿਲ ਜਾਂਦਾ ਫਿਰ ਉਹਨੇ ਸ਼ਰਾਬ ਨਹੀਂ ਸੀ ਵੇਚੀ। ਕੁੱਟਦਿਆਂ ਤੋਂ ਮੁੰਡਾ ਮਰ ਗਿਆ। ਆ ਸਾਰੀਆਂ ਜਨਤਕ ਜਥੇਬੰਦੀਆਂ, ਖਾਸ ਕਰਕੇ ਕਿਸਾਨੀ, ਦੋ ਹਜ਼ਾਰ ਚਾਰ ਦੇ ਵਿੱਚ ਬੰਬੇ ਗਏ ਹੋਏ ਸੀ। ਮੈਂ ਪਿੰਡ ਸੀ, ਮੇਰੀ ਬੇਟੀ ਦਾ ਵਿਆਹ ਸੀ। ਫੇਰ ਲੋਕ ਲਹਿਰ ਖੜੀ ਕੀਤੀ ਧੂਰੀ ਹਸਪਤਾਲ ਦੇ ਵਿੱਚੋਂ, ਨਾਰੇ ਲਾ ਕੇ ਲੋਕ ਲਹਿਰ ਵੱਜੀ। ਉਸ ਨੌਜਵਾਨ ਦੀ ਲਾਸ਼ ਬਾਈ ਪੋਹ ਨੂੰ ਸ਼ੇਰਪੁਰ ਦੇ ਚੌਂਕ ਦੇ ਵਿੱਚ ਪਈ ਸੀ ਰਾਤ ਨੂੰ, ਤੇ ਰਾਤੇ ਰਾਤ ਇਹ ਲੋਕ ਲਹਿਰ ਦੀ ਫੇਟ ਨੇ ਛੇ ਪੁਲਿਸ ਪੁਲਿਸ ਆਗੂ, ਪੁਲਿਸ ਦੇ ਜਿਹੜੇ ਅਫਸਰ ਸੀ ਉਹਨਾਂ ਤੇ ਪਰਚਾ ਦਰਜ ਕਰਾਇਆ, ਜਿਨ੍ਹਾਂ ਚ ਇੱਕ ਡੀਐਸਪੀ ਸੀ ਗੁਰਜੀਤ ਸਿੰਘ, ਜਿਹਨੇ ਮਾਨਸਾ ਦੇ ਵਿੱਚ ਵੀ ਇੱਕ ਮੁੰਡਾ ਮਾਰਿਆ ਸੀ। ਮਾਨਸਾ ਵਾਲਿਓ ਯਾਦ ਹੋਊ ਤੁਹਾਨੂੰ। ਰਾਤੇ ਰਾਤ ਤਿੰਨ ਫੜਾਏ, ਤੇ ਜਦੋਂ ਦਾਸ ਹੋਣੀ ਬਠਿੰਡੇ ਜੇਲ੍ਹ ਦੇ ਵਿੱਚ ਸੀ, ਤਾਂ ਉਸ ਦਿਨ ਉਹਨਾਂ ਛਿਆਂ ਨੂੰ ਉਮਰ ਕੈਦ ਦੀ ਸਜ਼ਾ ਹੋਈ ਤੇ ਅਸੀਂ ਰੱਬ ਤੋਂ ਮੰਗਿਆ, ਸਾਡੀ ਕੀਤੀ ਕਿਰਤ ਕਮਾਈ ਦਾ ਸਾਡੀ ਝੋਲੀ 'ਚ ਵੀ ਪਾ ਰੱਬਾ ਕੁਛ। ਤਾਂ ਉਹ ਗੁਰਜੀਤ ਡੀਐਸਪੀ ਬਠਿੰਡਾ ਜੇਲ੍ਹ 'ਚ ਗਿਆ ਸੀ ਤੇ ਉਹਦੀ ਦੁਰਗਤੀ ਜਿਹੜੀ ਹੋਈ ਆ ਉਹ ਸਾਨੂੰ ਪਤਾ ਜਾਂ ਜੇਲ੍ਹ ਦੇ ਕੈਦੀਆਂ ਨੂੰ ਪਤਾ। ਸਾਰਾ ਦਿਨ ਸਾਰੀ ਰਾਤ ਨਹੀਂ ਸੀ ਨਿਕਲਣ ਦਿੰਦੇ ਫਾਂਸੀ ਕੋਠੜੀ ਦੇ ਵਿੱਚੋਂ। ਇਸ ਕਰਕੇ ਇੱਥੇ ਹੀ ਵਸ ਨਹੀਂ, ਲੜੀ ਲੰਮੀ ਆ। ਉਹ ਬੀਬਾ ਤੂੰ ਸਾਡੀ ਧੀ ਦੇ ਤਾਂ ਮਾਰਤੀਆਂ ਡਾਂਗਾਂ। ਆ ਕੋਲੇ ਮਹਾਰਾਜ ਪਿੰਡ ਆ ਮਹਾਰਾਜ, ਇੱਥੇ ਦਿਆਲ ਸਿੰਘ ਬਾਈਆ ਪੋਚਾ ਲਾਉਂਦਾ ਗੁਰਦੁਆਰੇ 'ਚ ਤੇ ਉਹਦਾ ਪਰਿਵਾਰ ਉਹਨੂੰ ਗਾਲਾਂ ਕੱਢਦਾ। ਜਿਹਨੇ ਐਫ ਆਈ ਆਰ ਨਹੀਂ ਸੀ ਦਰਜ ਕੀਤੀ, ਸਾਡੀ ਉਹ ਕਿਰਨਜੀਤ ਬੇਟੀ ਜਦੋਂ ਅਗਵਾ ਹੋ ਗਈ ਸੀ, ਉਹ ਘਰੇ ਭੇਜਿਆ ਹੋਇਆ ਲੋਕ ਲਹਿਰ ਦੀ ਇਹੋ ਜਿਹੀ ਧੱਕ ਪੈਂਦੀ ਹੁੰਦੀ ਆ, ਇੱਥੇ ਹੀ ਵਸ ਨਹੀਂ। ਤੁਸੀਂ ਸੁਣਿਆ ਮੋਗੇ ਦੇ ਵਿੱਚ ਗਰਚੇ ਨੂੰ ਹੁਣ ਸਜ਼ਾ ਹੋਈ ਆ ਪੰਜ ਸਾਲ ਦੀ। ਕਿਉਂ ਵੀ ਗਰਚਾ ਹੀ ਆ ਨਾ ਉਹ ਜਿਹੜਾ ਐਸਐਸਪੀ ਸੀ, ਇਹ ਮੈਲ ਕਲਾਂ ਵਾਲੇ ਘੋਲ ਦੇ ਵਿੱਚੋਂ ਬਚ ਕੇ ਨਿਕਲ ਗਿਆ ਸੀ ਮਾਫੀ ਮੰਗ ਕੇ। ਸਟੇਜ ਤੇ ਬੋਲਦੇ ਨੇ ਕਹਿਤਾ ਸੀ ਕਿ ਕੁੜੀ ਕਿਸੇ ਕਾਲਜ ਦੇ ਮੁੰਡੇ ਨਾਲ ਚਲੀ ਗਈ ਹੋਊ ਤੇ ਸਾਡੀਆਂ ਭੈਣਾਂ ਨੇ ਛਿੱਤਰ ਲਾ ਲਏ ਥੱਲਿਓਂ, ਅਸੀਂ ਵਿਚਾਲੇ ਹੋਏ, ਉਹ ਬਚਾਤਾ ਸੀ। ਪਰ ਇਹ ਲੋਕ ਲਹਿਰ ਦੀ ਫੇਟ ਨੇ ਫੇਰ ਉਮਰ ਕੈਦ ਦੀ ਸਜ਼ਾ ਕਰਾਤੀ ਕਿ ਨਹੀਂ ਬਾਈ? ਗਰਚੇ ਨੂੰ ਸਜ਼ਾ ਹੋ ਗਈ ਨਾ। ਆ ਜਿਹੜਾ ਮੋਗੇ ਦੇ ਵਿੱਚ ਹੁਣ ਸਕੈਂਡਲ ਫੜਿਆ ਉਹਦੇ ਵਿੱਚ ਅੜ ਗਿਆ। ਇੱਥੇ ਹੀ ਵਸ ਨਹੀਂ ਭਰਾਵੋ, ਬਹੁਤ ਕੁਛ ਹੈ। ਮੈਨੂੰ ਯਾਦ ਆ ਜਦੋਂ ਅਸੀਂ ਡੇਢ ਸਾਲ ਬਠਿੰਡੇ ਜੇਲ੍ਹ ਦੇ ਵਿੱਚ ਲਾਇਆ, ਬੀਐਡ ਵਾਲਿਆਂ ਦੇ ਵਿੱਚੋਂ ਕੋਈ ਨਾ ਕੋਈ ਸਾਥੀ ਜ਼ਰੂਰ ਇੱਥੇ ਹੋਊਗਾ। ਬੀਐਡ ਵਾਲਿਆਂ ਤੇ ਬੜਾ ਜ਼ਬਰ ਹੋਇਆ ਉਦੋਂ ਬਠਿੰਡੇ, ਤੇ ਚਾਰ ਮੁੰਡੇ ਜਿਹੜੇ ਆਗੂ ਸੀ ਉਹ ਸ਼ਾਮ ਨੂੰ ਸਾਡੇ ਕੋਲੇ ਜੇਲ੍ਹ 'ਚ ਚਲੇ ਗਏ। ਪਰ ਉਹਨਾਂ ਦੇ ਵਿੱਚੋਂ ਚਾਰਾਂ ਚੋਂ ਇੱਕ ਮੁੰਡਾ ਥਾਣੇਦਾਰ ਦਾ ਸੀ, ਸਾਡੀ ਵੀ ਲੋਕ ਲਹਿਰ ਦਾ ਆਗੂ ਸੀ ਉਹ। ਸਾਨੂੰ ਪੁਲਿਸ ਨਾਲ ਨਫ਼ਰਤ ਨਹੀਂ ਹੈ, ਪੁਲਿਸ ਦੇ ਗੈਰ ਕਾਨੂੰਨੀ ਕੰਮਾਂ ਨਾਲ ਨਫ਼ਰਤ ਹੈ, ਜਿਹੜੇ ਆਪ ਕਾਨੂੰਨ ਘੜਦੇ ਆ। ਸੋ ਭਰਾਵੋ ਇੱਥੇ ਹੀ ਵਸ ਨਹੀਂ, ਪੁਲਿਸ ਜ਼ਬਰ ਦੀ ਕਹਾਣੀ ਲੰਮੀ ਆ। ਅੱਜ ਮੈਨੂੰ ਯਾਦ ਆਉਂਦਾ ਉਹ ਪਿਆਰਾ ਸਿੰਘ ਦੱਦਾਹੂਰ, ਟਹਿਲ ਸਿੰਘ ਦੱਦਾਹੂਰ, ਬੇਅੰਤ ਸਿੰਘ ਮੋਮ। ਕਿਉਂ ਯਾਦ ਆਉਂਦਾ? ਕਿਉਂਕਿ ਉਹਨਾਂ ਨੇ ਦੱਦਾਹੂਰ ਦੀ ਚੌਂਕੀ ਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਦੇ ਗੋਲੀ ਮਾਰਤੀ ਸੀ ਜਿਹੜਾ ਗੁੰਡਾਗਰਦੀ ਕਰਦਾ ਸੀ। ਉਹ ਜਿੱਥੇ ਆਪ ਵਾਲੀ ਸਰਕਾਰ ਲੋਕ ਲਹਿਰਾਂ ਤੇ ਜ਼ਬਰ ਕਰਦੀ ਆ, ਇਹਦੇ ਡੀਐਸਪੀ ਦੇ ਸਾਹਮਣੇ ਆਮ ਆਦਮੀ ਪਾਰਟੀ ਦਾ ਸਰਪੰਚ ਉਹ ਇੱਕ ਇੰਸਪੈਕਟਰ ਦੇ ਗੋਲੀ ਮਾਰਦਾ, ਉਹਦੇ ਪਿਸਤੌਲ ਨਾਲ ਮਾਰਦਾ। ਕਿੱਧਰ ਗਈ ਵੀ ਬਹਾਦਰ ਪੁਲਿਸ?
ਸੋਟੀ ਵੀ ਨਹੀਂ ਵੱਜੀ ਉਹਨਾਂ ਦੇ, ਕਿਉਂਕਿ ਉਹ ਸਿਆਸਤਦਾਨ ਸੀ। ਇਸ ਕਰਕੇ ਭਰਾਵੋ, ਆਉਣ ਵਾਲਾ ਸਮਾਂ ਜਿਹੜਾ, ਸਲੂਟ ਆ ਤੁਹਾਡੇ ਇਕੱਠ ਨੂੰ ਅੱਜ ਦੇ ਨੂੰ। ਆਏ ਆ, ਕਿਤੇ ਤੂੜੀ ਵਾਲੀ ਮਸ਼ੀਨ ਚੱਲਦੀ ਆ, ਕਿਤੇ ਤੂੜੀ ਅੰਦਰ ਪਾਉਂਦੇ ਆ, ਕਿਤੇ ਕਮੈਨਾਂ ਚੱਲਦੀਆਂ, ਕਿਤੇ ਮੰਡੀਆਂ 'ਚ ਬੈਠੇ ਆ, ਪਰ ਤੁਸੀਂ ਸੱਚੀ ਹੋਈਏ ਦੱਸਤਾ ਬਈ ਇਹ ਲਾਸ਼ਾਂ ਜਿਹੜੀਆਂ ਸਾਡੀਆਂ ਧੀਆਂ ਦੇ ਪਿੰਡਿਆਂ ਤੇ ਨਹੀਂ, ਇਹ ਲੋਕ ਲਹਿਰ ਦੇ ਪਿੰਡਿਆਂ ਤੇ ਆ। ਇਹਦੇ ਮੱਲਮ ਲਾਉਣੀ ਆ ਜਿਹੜੀ, ਉਹ ਲੋਕ ਲਹਿਰ ਦੀ ਏਕਤਾ ਨੇ ਲਾਉਣੀ ਆ। ਆਓ ਬਈ ਫਿਰ ਇਕੱਠ ਲੋਹੇ ਦੀ ਲੱਠ ਸਿਰ ਵਿੱਚ ਜ਼ਾਲਮ ਦੇ ਮਾਰੀਏ। ਜਿੰਨਾ ਚਿਰ ਕਰਾਰੀ ਚੋਟ ਨਹੀਂ ਵੱਜਦੀ, ਓਨਾ ਚਿਰ ਜਿਹੜੀ ਦਮ ਨਹੀਂ ਲਵਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ।